ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਉ ਬਹੂਰੀ, ਮਨਾਉ ਬਹੂਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲ, ਸਿੰਘ ਵਿਸਾਲ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ।
ਬੰਦੋਂ ਬਾਰ ਬਾਰ ਜਗਦੀਸ਼ਾ, ਯਾ ਮੈਂ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ ਬੰਦੋਂ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸ਼ਨ ਸੋਇ। ਵਾਹਿਗੁਰੂ ਜੀ ਕੀ ਫਤਿਹ ਹੈ, ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਸੁਨਤ ਰਾਏ ਉਰ ਰਿਸ ਭਰ ਸੁਖਾ, ਹਿਰਤ ਬੋਲਿਓ ਮੁਖ ਤੇ ਪੁਰਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਬਖਸ਼ਿਸ਼ਾਂ ਹਨ। ਉਹਨਾਂ ਬਖਸ਼ਿਸ਼ਾਂ ਦੇ ਸਦਕਾ ਹੀ ਆਪਾਂ ਗੁਰੂ ਗੋਦ ਵਿੱਚ ਬੈਠੇ ਹਾਂ। ਆਓ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲ ਕਰੀਏ। ਗੁਰੂ ਗੋਦ ਵਿੱਚ ਹਾਜ਼ਰੀ ਲਵਾਉਂਦਿਆਂ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਨਾਨਕ ਸਾਹਿਬ ਜੀ ਦੀ ਜੀਵਨ ਗਾਥਾ ਆਪਾਂ ਸਰਵਣ ਕਰ ਰਹੇ ਹਾਂ। ਅੱਜ ਨਾਲ ਕੁਝ ਸਮਾਂ ਆਪਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੀ ਸ਼ਹਾਦਤ ਹੈ ਅੱਜ। ਦਿੱਲੀ ਦੀ ਚਾਂਦਨੀ ਚੌਂਕ ਵਿੱਚ ਸਤਿਗੁਰਾਂ ਨੇ ਜਿਸ ਤਿਲਕ ਜੰਜੂ ਦੀ ਗਾਥਾ ਆਪ ਜੀ ਨੇ ਸਰਵਣ ਕੀਤੀ ਹੈ, ਪਹਿਲੇ ਜਾਮੇ 'ਚ ਬਾਬਾ ਵਿਰੋਧਤਾ ਕਰਦਾ ਹੈ। ਜਦੋਂ ਉਹਨਾਂ ਦੇ ਧਰਮ ਦੀ ਰੱਖਿਆ ਦੀ ਗੱਲ ਆਈ ਤੇ ਬਾਬਾ ਆਪਣਾ ਸੀਸ ਉਹਨਾਂ ਦੇ ਜੰਜੂ ਦੀ ਰਾਖੀ ਲਈ ਭੇਟਾ ਕਰ ਦਿੰਦਾ ਹੈ।
ਨੌਵੇਂ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੇ ਜਾਮੇ ਦੇ ਵਿੱਚ ਪਹਿਲੀ ਪਾਤਸ਼ਾਹੀ ਦੇ ਰੂਪ ਵਿੱਚ ਇਹਦੀ ਵਿਰੋਧਤਾ ਕੀਤੀ ਵੀ ਇਹ ਦੰਭ ਹੈ, ਪਖੰਡ ਹੈ, ਸਾਨੂੰ ਨਹੀਂ, ਆਪਣੇ ਧਰਮ ਵਾਲਿਆਂ ਨੂੰ ਮੁਬਾਰਕ ਹੋਵੇਗਾ। ਪੰਡਤਾਂ ਨੂੰ ਆਖਿਆ ਤੁਹਾਨੂੰ ਮੁਬਾਰਕ, ਪਰ ਨਹੀਂ, ਅਸੀਂ ਨਹੀਂ ਪਹਿਣਾ ਪਹਿਨਣਾ, ਅਸੀਂ ਸੱਚਾ ਜਨੇਊ ਪਹਿਨਾਂਗੇ, ਸੱਚ ਦਾ, ਨਾਮ ਦਾ, ਸੇਵਾ ਦਾ, ਸਿਮਰਨ ਦਾ। ਪਰ ਅੱਜ ਉਹੀ ਪੰਡਤ ਜਦੋਂ ਬਾਬੇ ਦੇ ਸਨਮੁਖ ਆਏ, ਜਦੋਂ ਨੌਵੇਂ ਜਾਮੇ 'ਚ ਸਤਿਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ ਤੇ ਆਪਣੇ ਤਿੰਨ ਸਿੱਖਾਂ ਦੇ ਸਮੇਤ ਦਿੱਲੀ ਦੀ ਚਾਂਦਨੀ ਚੌਂਕ ਵਿੱਚ ਸਤਿਗੁਰਾਂ ਆਪਣਾ ਸੀਸ ਧੜ ਤੋਂ ਅਲੱਗ ਕਰਾ ਲਿਆ। ਇਹਦੇ ਤੇ ਕੁਝ ਸਮਾਂ ਪਿੱਛੇ ਜਾ ਕੇ ਵਿਚਾਰ ਕਰਾਂਗੇ ਅਖੀਰਲੇ ਸਮੇਂ ਵਿੱਚ। ਆਓ, ਆਪ ਜੀ ਨੇ ਸਰਵਣ ਕੀਤਾ ਹੈ, ਸਤਿਗੁਰੂ ਮੱਝਾਂ ਗਾਵਾਂ ਛੱਡ ਕੇ ਆਰਾਮ ਨਾਲ ਸੁੱਤੇ ਪਏ ਨੇ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮੱਝਾਂ ਗਾਵਾਂ ਰੱਜ ਕੇ ਵਾੜ ਤੋੜ ਕੇ ਜਦੋਂ ਖੇਤ ਵਿੱਚ ਵੜੀਆਂ, ਰੱਜ ਕੇ ਵਿੱਚੇ ਬੈਠੀਆਂ ਨੇ, ਕੁਝ ਖੇਤੀ ਦੇ ਪੱਲੇ ਨਹੀਂ ਛੱਡਿਆ। ਕਿਸਾਨ ਕ੍ਰੋਧ ਵਿੱਚ ਆ, ਉਹਨੇ ਮੱਝਾਂ ਗਾਵਾਂ ਹੱਕ ਲਈਆਂ। ਚੌਧਰੀ ਰਾਏ ਬੁਲਾਰ ਕੋਲ ਪਹੁੰਚਿਆ। ਇਹਨੇ ਸ਼ਬਦ ਵਰਤੇ ਵੀ ਰਾਏ ਬੁਲਾਰ ਚੌਧਰੀ ਜੀ, ਇਹ ਤੁਹਾਡੇ ਪਟਵਾਰੀ ਦਾ ਬੇਟਾ ਹੈ, ਸੁਭਾਅ ਵਿੱਚ ਵਿਗਾੜ ਲੱਗਦਾ ਹੈ, ਇਹ ਪਰਵਾਹ ਨਹੀਂ ਕਰਦਾ ਕਿਸੇ ਦੀ, ਤੁਹਾਡੇ ਕਰਕੇ ਨਹੀਂ ਕਰਦਾ, ਪਿਤਾ ਮਹਿਤਾ ਕਲਿਆਣ ਦਾਸ ਕਰਕੇ ਨਹੀਂ ਕਰਦਾ, ਮੈਨੂੰ ਮੈਨੂੰ ਨਹੀਂ ਜਾਣਦਾ। ਪਰ ਜੇ ਇਸ ਤਰ੍ਹਾਂ ਗੱਲ ਬਣੀ ਨਹੀਂ, ਫਿਰ ਨਾ ਤਾਂ ਉਧਰੈ ਨਗਰ ਸੋ ਤੇਰੇ ਦਿਨ ਪ੍ਰਤ ਅਸਬਿਦ ਜੇ ਕ੍ਰਿਸ਼ ਉਧਰੈ ਰਾਹਕ ਕੈਸ ਬਸਾਸਤ ਉਧਰੈ ਕਰੋ ਤਪਾਵਸ ਭੂਪਤ ਮੇਰੋ, ਨਾ ਤਾਂ ਉਧਰੈ ਨਗਰ ਸੋ ਤੇਰੋ। ਮੇਰਾ ਨਿਆਂ ਕਰ ਦੇ, ਨਹੀਂ ਤੇ ਸਾਰੀ ਤਲਵੰਡੀ ਉਜੜ ਜਾਏਗੀ, ਇਹ ਆਸੇ ਪਾਸੇ ਵੀ ਖਰਾਬੀ ਕਰੇਗਾ। ਇਹ ਸ਼ਬਦ ਬਾਬੇ ਨਾਨਕ ਸਾਹਿਬ ਵਾਸਤੇ ਵਰਤੇ ਜਾ ਰਹੇ ਨੇ। ਜਿਹੜਾ ਉਜੜੇ ਦਿਲਾਂ ਨੂੰ ਵਸਾਉਣ ਆਇਆ, ਘਰਾਂ ਨੂੰ ਨਹੀਂ ਸੀ ਵਸਾਉਣ ਆਇਆ ਜੀ। ਉਜੜੇ ਹੋਏ ਹਿਰਦੇ, ਜਿਨ੍ਹਾਂ ਨੂੰ ਜਿਨ੍ਹਾਂ ਹਿਰਦਿਆਂ ਦੀ ਖੇਤੀ ਕਾਮ ਨੇ, ਕ੍ਰੋਧ ਨੇ, ਲੋਭ ਨੇ, ਮੋਹ ਨੇ ਖਾ ਲਈ ਹੈ, ਖਾ ਰਹੇ ਨੇ ਰੋਜ਼, ਹਰ ਰੋਜ਼ ਇਹ ਸਾਡੇ ਅੰਦਰਲੇ ਦੈਵੀ ਗੁਣਾਂ ਨੂੰ ਟੁੱਕ ਰਿਹਾ ਹੈ ਵਿਕਾਰਾਂ ਦਾ ਚੂਹਾ। ਮਾਨਵਤਾ ਨੂੰ ਇਹਨੇ ਪਾਗਲ ਕਰ ਲਿਆ ਨਾ ਵਿਕਾਰਾਂ ਨੇ, ਸਿਰ ਚੜ੍ਹ ਚੜ੍ਹ ਕੇ ਬੋਲ ਰਹੇ ਹਨ। ਕਲਯੁਗ ਆਪਣੇ ਭਿਆਨਕ ਜੋਰਾਂ ਤੇ ਹੈ।
ਹੁਣ ਇਹ ਸੁਣ ਕੇ ਰਾਏ ਬੁਲਾਰ ਚੌਧਰੀ ਨੇ ਕੀ ਫੈਸਲਾ ਕੀਤਾ, ਉਹਨੇ ਬਾਬਾ ਜੀ ਵਾਸਤੇ ਕਿਹੋ ਜਿਹੇ ਸ਼ਬਦ ਵਰਤੇ, ਅੱਜ ਦੇ ਪ੍ਰਸੰਗ ਵਿੱਚ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ ਹੈ। ਸੁਨਤ ਰਾਏ ਔਰ ਰਿਸ ਭਰ ਸੁਖਾ, ਹੇਰਤ ਬੋਲਿਓ ਮੁਖ ਤੇ ਪੁਰਖਾ। ਰਾਏ ਬੁਲਾਰ ਚੌਧਰੀ ਨੇ ਸੁਣਿਆ ਤੇ ਬੜੇ ਕਠੋਰ ਜਿਹੇ ਸ਼ਬਦਾਂ 'ਚ, ਬੜਾ ਨਿਆਂ ਵਾਲਾ ਸੀ, ਧਰਮੀ ਸੀ ਜੀ ਰਾਏ ਬੁਲਾਰ ਚੌਧਰੀ। ਇਹਨੂੰ ਇਹ ਨਾ ਬੋਲ ਸਮਝਣਾ ਵੀ ਬਾਬੇ ਨੂੰ ਮਾੜਾ ਬੋਲਿਆ, ਨਹੀਂ, ਉਹ ਨਿਆਂ ਕਰਦਾ, ਰੱਬ ਤੋਂ, ਖੁਦਾ ਤੋਂ, ਅੱਲਾਹ ਤਾਲਾ ਤੋਂ ਭੈ ਕਰਨ ਵਾਲਾ। ਕਠੋਰ ਜਿਹੇ ਸ਼ਬਦਾਂ 'ਚ ਕਹਿੰਦਾ, ਸਭ ਕੋ ਡਰੇ ਔਰ ਦੀਨ ਨਿਵਾਰੇ, ਚਾਰਤ ਖੇਤੀ ਸਿਸ ਮਤਵਾਰੇ। ਕਹਿੰਦਾ ਵੀ ਮਹਿਤਾ ਕਲਿਆਣ ਦਾਸ ਨੇ ਆਪਣੇ ਮਨ ਵਿੱਚੋਂ ਸਾਰਿਆਂ ਦਾ ਡਰ ਸਮਾਪਤ ਕਰ ਲਿਆ। ਬੜਾ ਪਿਆਰ ਕਰਦੇ ਸਨ ਮਹਿਤਾ ਕਲਿਆਣ ਦਾਸ ਦਾ, ਬੜਾ ਵੱਡਾ ਸੰਬੰਧ ਸੀ ਚੌਧਰੀ ਨਾਲ। ਪਰ ਜਦੋਂ ਗੱਲ ਨਿਆਂ ਦੀ ਆਈ, ਇਹ ਮੰਨਦੇ ਨੇ, ਬਾਬੇ ਨਾਨਕ ਨੇ ਬਾਣੀ 'ਚ ਮੰਨਿਆ ਵੀ ਮੈਨੂੰ ਤੇ ਕਹਿੰਦੇ ਹਨ, ਕੋਈ ਆਖੈ ਭੂਤ ਨਾ ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕੋਈ ਬੇਤਾਲਾ ਕਹਿੰਦਾ ਹੈ, ਕੋਈ ਕਹਿੰਦਾ ਸਧਾਰਨ ਸੁਭਾਅ ਦਾ ਹੈ, ਕੋਈ ਕਹਿੰਦਾ ਭੂਤਾਂ ਪ੍ਰੇਤਾਂ ਦਾ ਸਾਇਆ। ਆਪ ਜੀ ਨੇ ਪਿੱਛੇ ਪ੍ਰਸੰਗ ਸਰਵਣ ਕਰ ਲਿਆ। ਕਹਿੰਦਾ ਇਹਨੂੰ ਖੇਤੀ ਮੱਝਾਂ ਚਾਰਨ ਭੇਜਿਆ ਮਸਤ ਬੱਚੇ ਨੂੰ, ਚਾਰਤ ਖੇਤੀ ਸਿਸ ਮਤਵਾਰੇ। ਵੀ ਮੈਂ ਤੇ ਸੁਣਿਆ ਵੀ ਨਾਨਕ ਨੂੰ ਹੋਸ਼ ਹੀ ਨਹੀਂ ਰਹੀ, ਉਹ ਤੇ ਸੁੱਤਾ ਰਹਿੰਦਾ ਕੱਪੜਾ ਤਾਣ ਕੇ, ਪਰ ਮੈਨੂੰ ਨਹੀਂ ਸਮਝ ਆਈ ਵੀ ਇਹਨੂੰ ਮੱਝਾਂ ਚਾਰਨ ਕਿਵੇਂ ਲਾ ਦਿੱਤਾ, ਇਹ ਕਿਵੇਂ ਚਰਾਏਗਾ। ਪੁਨ ਤ੍ਰਿਤੀਅਨ ਸੰਗ ਬਚਨ ਬਖਾਨਾ, ਅਗਰ ਜਿਹੇ ਬਾਰਕ ਮਸਤਾਨਾ। ਜਦੋਂ ਜ਼ਿਮੀਂਦਾਰ ਵਾਰ-ਵਾਰ ਪਿੱਟਦਾ, ਫਿਰ ਪਿਤਾ ਮਹਿਤਾ ਕਲਿਆਣ ਦਾਸ ਨੂੰ ਬੁਲਾ ਲਿਆ ਗਿਆ। ਮਹਿਤਾ ਕਲਿਆਣ ਦਾਸ ਪਟਵਾਰੀ ਨੇ, ਪਰ ਸਾਹਮਣੇ ਚੌਧਰੀ ਹੈ। ਅੱਜ ਮਾਮਲਾ ਆਪਣੇ ਘਰ ਦਾ ਹੈ, ਦੂਜਿਆਂ ਦੇ ਨਿਆਂ ਕਰਨੇ ਬੜੇ ਸੌਖੇ ਨੇ ਜੀ, ਪੰਚਾਇਤ ਬਣ ਕੇ ਚੰਗੀ ਪੋਚਵੀਂ ਪੱਗ ਬੰਨ੍ਹ ਕੇ ਜਾਣਾ ਬੜਾ ਸੌਖਾ ਹੈ। ਆਮ ਬੰਦਾ ਪਿੰਡ ਚੋਂ ਸਿਆਣਾ ਹੋਵੇ, ਉਹਨੂੰ ਪੰਚਾਇਤਾਂ 'ਚ ਜਾਣਾ ਮਿਲ ਜਾਏ ਤੇ ਉਹ ਬੜਾ ਆਪਣੇ ਆਪ ਨੂੰ ਸਮੇਂ ਦਾ ਹਾਕਮੀ ਸਮਝ ਬੈਠਦਾ ਵੀ ਮੈਂ ਨਿਆਂ ਕਰਾਂਦਾ, ਪਰ ਜਦੋਂ ਗੱਲ ਘਰ 'ਤੇ ਬਣੇ ਫਿਰ ਬੜਾ ਔਖਾ ਹੁੰਦਾ ਹੈ। ਜਿਸ ਦਿਨ ਆਪਣੇ ਘਰ ਸਭਾ ਲੱਗੇਗੀ, ਜਿਸ ਦਿਨ ਆਪਣੇ ਘਰ ਦਾ ਬੱਚਾ ਵਿਗਾੜ ਕਰੇਗਾ, ਤੇ ਉਹ ਬਾਪੂ ਫਿਰ ਉੱਚੀਆਂ ਅੱਖਾਂ ਕਰਕੇ ਵੇਖ ਵੀ ਨਹੀਂ ਸਕਦਾ ਵੀ ਇਹਨੇ ਕਰ ਕੀ ਦਿੱਤਾ। ਜਦੋਂ ਗੁਨਾਹ ਹੋਵੇ, ਨਾ ਗੁਨਾਹ ਹੋਵੇ ਤੇ ਫਿਰ ਛਾਤੀ ਚੌੜੀ ਹੁੰਦੀ ਵੀ ਇਹਨੂੰ ਤੇ ਝੂਠਾ ਫਸਾਇਆ ਹੈ। ਪਰ ਉਹਨਾਂ ਮਾਪਿਆਂ ਦੇ ਹੰਝੂ ਫਿਰ ਰੁਕਦੇ ਨਹੀਂ ਜਿਨ੍ਹਾਂ ਦਾ ਬੱਚਾ ਆਪਣੇ ਜੀਵਨ 'ਚ ਆਪਣੀ ਜ਼ਿੰਦਗੀ ਨੂੰ ਗਵਾ ਬਹੇ, ਭੈੜੇ ਰਸਤੇ 'ਤੇ ਤੁਰ ਪਏ। ਤੇ ਖਾਸ ਕਰ ਕੋਈ ਉੱਚੇ ਰੁਤਬੇ ਵਾਲਾ ਹੋਵੇ, ਉਹਦਾ ਬੱਚਾ ਇਸ ਤਰ੍ਹਾਂ ਕਰੇ, ਉਹ ਤੇ ਮਰ ਮੁੱਕ ਜਾਂਦਾ ਜਿਉਂਦੇ ਜੀ। ਵੀ ਜਿਨ੍ਹਾਂ ਲੋਕਾਂ ਦੇ ਫੈਸਲੇ ਮੈਂ ਕਰਾਉਂਦਾ ਸਾਂ, ਉਹਨਾਂ ਦੀ ਸਭਾ ਵਿੱਚ ਬਹਿ ਕੇ ਮੈਨੂੰ ਅੱਜ ਜਵਾਬ ਦੇਣਾ ਪੈਣਾ ਆਪਣੇ ਬੱਚੇ ਬਾਰੇ। ਉਹ ਕਈ ਕਈ ਦਿਨ ਐਸੇ ਮਨੁੱਖ ਫਿਰ ਘਰੋਂ ਬਾਹਰ ਨਹੀਂ ਨਿਕਲਦੇ, ਸ਼ਰਮ ਮੰਨਦੇ ਨੇ।
ਪਿਤਾ ਮਹਿਤਾ ਕਲਿਆਣ ਦਾਸ ਦੇ ਨੇਤਰ ਝੁਕੇ ਨੇ। ਸਵਾਲ ਕੀਤਾ ਰਾਏ ਬੁਲਾਰ ਨੇ। ਰਾਏ ਬੁਲਾਰ ਭਰੀ ਸਭਾ ਦੇ ਵਿੱਚ ਕਹਿੰਦਾ, ਜਦੋਂ ਪਿਤਾ ਮਹਿਤਾ ਕਲਿਆਣ ਦਾਸ ਸਾਹਮਣੇ ਆ ਕੇ ਬਹਿ ਗਏ ਆਪਣੀ ਥਾਂ ਤੇ, ਇਹਨਾਂ ਦੀ ਆਪਣੀ ਪਾਇਆ ਲੋਕਾਂ ਨਾਲੋਂ ਵੱਖਰੇ ਢੰਗ ਨਾਲ ਬਿਠਾਇਆ ਜਾਂਦਾ ਹੈ। ਲੋਕ ਇੱਕ ਪਾਸੇ ਬੈਠੇ ਨੇ, ਭੀੜ ਇਕੱਠੀ ਹੋ ਗਈ। ਪਿਤਾ ਜੀ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ, ਅਗਰ ਇਹ ਬਾਰਕ ਮਸਤਾਨਾ, ਪੁਨ ਪ੍ਰਿਤਿਅਨ ਸੰਗ ਬਚਨ ਬਖਾਨਾ, ਤੂੰ ਕਾਲੋ ਕੋ ਲਿਆਓ ਬੁਲਾਈ, ਭਰਹਿ ਉਦਾਰਾ ਜਿਨ ਉਜਰਾਈ। ਵੀ ਤੁਸੀਂ ਜਾਓ ਆਪਣੇ ਨੌਕਰਾਂ ਨੂੰ ਕਹਿੰਦਾ ਪਿਤਾ ਕਾਲੂ ਨੂੰ, ਮਹਿਤਾ ਕਲਿਆਣ ਦਾਸ ਨੂੰ ਬੁਲਾਓ। ਉਹਨਾਂ ਬੁਲਾ ਕੇ ਲਿਆਂਦਾ। ਗਇਓ ਬੇਗ ਕਾਲੂ ਆਹੂਤਾ, ਚਲੋ ਪੂਤ ਕੀ ਪਿਖ ਕਰਤੂਤਾ। ਕਹਿਣ ਲੱਗੇ ਪਿਤਾ ਮਹਿਤਾ ਕਲਿਆਣ ਦਾਸ, ਚਲੋ ਆਪਣੇ ਪੁੱਤਰ ਦਾ ਕਾਰਾ ਵੇਖ ਲਓ, ਤੁਹਾਨੂੰ ਰਾਏ ਬੁਲਾਰ ਚੌਧਰੀ ਨੇ ਬੁਲਾਇਆ। ਛੇਤੀ ਸੱਦਿਆ। ਚੌਧਰੀ ਨੇ ਆਖਿਆ ਵੀ ਛੇਤੀ ਛੇਤੀ ਆ ਜਾਓ, ਬੜਾ ਰੌਲਾ ਪੈ ਰਿਹਾ, ਝਗੜਾ ਹੋ ਗਿਆ। ਪਿਤਾ ਜੀ ਕਹਿੰਦੇ ਦੱਸਦੇ ਸੀ, ਕਹਿੰਦਾ ਮੈਂ ਕੁਝ ਨਹੀਂ ਦੱਸਣਾ, ਇੱਧਰ ਉੱਧਰ ਹੋ ਗਈ ਨਾ ਗੱਲ, ਫਿਰ ਤੁਹਾਨੂੰ ਭੁਲੇਖਾ ਜਿਹਾ ਲੱਗੇਗਾ ਵੀ ਇਹਨੇ ਝੂਠ ਬੋਲਿਆ। ਨਹੀਂ, ਤੁਸੀਂ ਇਹ ਸਾਰੀ ਗੱਲ ਜਿਹਦਾ ਤੁਹਾਡਾ ਮਸਲਾ ਦੋਵਾਂ ਦਾ, ਉਹਦੇ ਕੋਲ ਸੁਣੋ ਜਾਂ ਰਾਏ ਬੁਲਾਰ ਚੌਧਰੀ ਦੱਸੇਗਾ। ਉਹਨਾਂ ਦੇ ਸਾਹਮਣੇ ਛੇਤੀ ਆ ਜਾਓ, ਬੜੇ ਕਰਖਤ ਸੁਭਾਅ ਵਿੱਚ ਨੇ, ਗੁੱਸੇ ਵਿੱਚ ਹਨ। ਹਮ ਕੋ ਰਾਹਕ ਤਾਹਿ ਕੇਦਾਰਾ, ਬਾਰ ਦੇਣ ਸਭ ਦੀਨ ਉਦਾਰਾ। ਪਿਤਾ ਜੀ ਕਹਿੰਦੇ ਨੇ ਦੱਸ ਤੇ ਸਹੀ, ਮੈਂ ਚੌਧਰੀ ਦੇ ਕੋਲ ਰਹਿ ਕੇ ਨਗਰ ਦਾ ਕੰਮ ਕਰਨਾ, ਤੇਰੇ ਵੀ ਕਈ ਕੰਮ ਕੀਤੇ ਨੇ, ਥੋੜ੍ਹਾ ਬਹੁਤਾ ਤੇ ਦੱਸ ਵੀ ਇੰਨਾ ਚੌਧਰੀ ਗੁੱਸੇ 'ਚ ਕਿਵੇਂ ਆਇਆ, ਮੈਨੂੰ ਤੇ ਕਦੀ ਗੁੱਸੇ ਹੋਏ ਨਹੀਂ ਉਹ। ਕਹਿਣ ਲੱਗੇ ਤੇਰੇ ਪੁੱਤਰ ਨੇ ਇੱਕ ਕਿਸਾਨ ਦਾ ਸਾਰਾ ਖੇਤ ਉਜਾੜ ਦਿੱਤਾ, ਪੱਕੀ ਹੋਈ ਫਸਲ 'ਤੇ ਮੱਝਾਂ ਚਾਰ ਦਿੱਤੀਆਂ ਨੇ, ਖੇਤੀ ਪੱਕਣ ਵਾਲੀ ਤਿਆਰ ਸੀ ਫਸਲ, ਹੁਣ ਦੁਬਾਰੇ ਵੀ ਨਹੀਂ ਹੋ ਸਕਦੀ, ਫੁੱਟਣੀ ਹੀ ਨਹੀਂ। ਜੋ ਕਹਿੰਦਾ ਮੇਰੀ ਖੇਤੀ ਦਾ ਮੁਆਵਜ਼ਾ ਭਰੋ, ਉਜਾੜਾ ਭਰ ਦਿਓ। ਸੁਣ ਕਰ ਮਨ ਮੈਂ ਤਿਨ ਦੁਖ ਪਾਵਾ, ਸੁਤ ਨਾਨਕ ਕਬ ਸੁਖ ਨਾ ਦਿਖਾਵਾ। ਆਪਾਂ ਵੀ ਕਹਿੰਦੇ ਹਾਂ ਜੀ, ਜਿਹੜੀ ਔਲਾਦ ਸੁੱਖ ਨਾ ਦਏ, ਮਾੜਾ ਕੰਮ ਰੋਜ਼ ਕਰੇ, ਤੇ ਆਪਾਂ ਕਹਿੰਦੇ ਹਾਂ ਪਤਾ ਨਹੀਂ ਮੇਰੇ ਕਰਮਾਂ 'ਚ ਕਦੋਂ ਸੁੱਖ ਆਉਣਗੇ। ਮੱਥੇ 'ਤੇ ਮਾਰਿਆ ਹੱਥ ਪਿਤਾ ਮਹਿਤਾ ਕਲਿਆਣ ਦਾਸ ਦੇ, ਕਹਿੰਦਾ ਪਤਾ ਨਹੀਂ ਕਦੋਂ ਮੇਰਾ ਇਹ ਪੁੱਤਰ ਸੁੱਖ ਦੇਵੇਗਾ ਮੈਨੂੰ। ਕਦੇ ਜਦੋਂ ਦਾ ਜੰਮਿਆ ਦੁੱਖ ਹੀ ਦੇ ਰਿਹਾ, ਇੱਕ ਦੋ ਦਿਨ ਠੀਕ ਰਹਿੰਦਾ ਹੈ, ਫਿਰ ਕੋਈ ਨਾ ਕੋਈ ਇਹੋ ਜਿਹਾ ਕਾਰਾ ਕਰ ਦਿੰਦਾ ਵੀ ਮੈਨੂੰ ਦੁਖੀ ਹੋਣਾ ਪੈਂਦਾ ਹੈ।
ਸੁਣ ਕਰ ਮਨ ਮੈਂ ਤਿਨ ਦੁਖ ਪਾਵਾ, ਬੜਾ ਜ਼ਿਆਦਾ ਦੁਖੀ ਹੋਏ। ਸੁਤ ਨਾਨਕ ਕਬ ਸੁਖ ਨਾ ਦਿਖਾਵਾ। ਮੇਰੇ ਨਾਨਕ ਨੇ ਕਦੇ ਮੈਨੂੰ ਸੁੱਖ ਨਹੀਂ ਵਿਖਾਣਾ। ਕੀਤਾ ਜੀ ਪ੍ਰਿਤ ਸੰਗ ਪਹੁੰਚਤ ਭਾ ਤਹਿਵਾ, ਰਾਏ ਨਿਕਟ ਸ੍ਰੀ ਨਾਨਕ ਜਹਵਾ। ਨੌਕਰ ਦੇ ਨਾਲ ਉਸ ਥਾਂ ਤੇ ਪਹੁੰਚ ਗਏ ਨੇ ਜਿੱਥੇ ਰਾਏ ਬੁਲਾਰ ਚੌਧਰੀ ਤੇ ਉਹ ਜ਼ਿਮੀਂਦਾਰ ਹੋਰ ਲੋਕ ਇਕੱਠੇ ਹੋਏ ਹਨ। ਪਿਕ ਬੁਲਾਰ ਪਿਕ ਬੁਲਾਰ ਕਹਿ ਵਾਕ ਕਠੋਰਾ, ਸੁਨ ਕਾਲੂ ਤੁਧ ਭੈ ਨਹਿ ਥੋਰਾ। ਰਾਏ ਬੁਲਾਰ ਚੌਧਰੀ ਨੇ ਰਾਜਿਆਂ ਦੇ ਰੂਪ ਵਿੱਚ ਚੌਧਰੀ ਹੋਣ ਦੇ ਨਾਤੇ ਉੱਚੀ ਆਵਾਜ਼ ਵਿੱਚ ਆਖਿਆ, ਪਟਵਾਰੀ ਸਾਹਿਬ ਸ਼ਬਦ ਵਧੀਆ ਵਰਤੇ ਪਰ ਕੁਰੱਖਤ ਸਨ, ਸ਼ਬਦਾਂ ਵਾਲੀ ਭੱਦੀ ਨਹੀਂ ਵਰਤੀ। ਕਹਿਣ ਲੱਗੇ, ਮਹਿਤਾ ਕਲਿਆਣ ਦਾਸ, ਕਾਲੂ ਤੈਨੂੰ ਕਿਸੇ ਦਾ ਡਰ ਨਹੀਂ? ਸੁਣ ਕਾਲੂ ਤੁਧ ਭੈ ਨਾ ਥੋਰਾ, ਥੋੜ੍ਹਾ ਬਹੁਤਾ ਤੇ ਡਰ ਰੱਖਦਾ। ਗੁੱਸੇ ਵਿੱਚ ਬੋਲ ਰਹੇ ਨੇ। ਗੋਚਾਰਨ ਕੋ ਸੁਤ ਮਸਤਾਨਾ, ਭੇਜਿਓ ਜਨ ਸਭ ਖੇਤ ਚਰਾਨਾ। ਓਏ ਪਿਤਾ ਕਾਲੂ ਨੂੰ ਸੰਬੋਧਨ ਹੋ ਕੇ ਆਖਿਆ ਉੱਚੀ ਆਵਾਜ਼ ਵਿੱਚ, ਤੂੰ ਮੱਝਾਂ ਗਾਵਾਂ ਚਾਰਨ ਵਾਸਤੇ ਆਪਣਾ ਇਸ ਸਧਾਰਨ ਮਸਤਾਨਾ ਪੁੱਤਰ ਭੇਜ ਦਿੱਤਾ। ਕਿਉਂ ਭੇਜਿਆ ਤੂੰ ਇਹਨੂੰ? ਇਹ ਮੱਝਾਂ ਚਰਾਉਣ ਜੋਗਾ ਹੈ ਵੀ? ਇਹਨੂੰ ਤੇ ਆਪਣੀ ਸੋਝੀ ਨਹੀਂ। ਇੱਕ ਪਾਸੇ ਤੂੰ ਵੈਦ ਸੱਦਣਾ ਹੈ, ਇੱਕ ਪਾਸੇ ਤੂੰ ਹੋਰ ਵਿਅਕਤੀ ਸੱਦਣਾ ਵੀ ਇਹਦਾ ਇਲਾਜ ਕਰਾਉਣਾ ਹੈ। ਲੋਕ ਕਹਿ ਰਹੇ ਨੇ ਇਹਨੂੰ ਕਿਸੇ ਦੀ ਛਾਇਆ ਛਾਇਆ ਹੈ ਤੇ ਇਹ ਦੂਜਿਆਂ ਦੀ ਖੇਤੀ ਉਜਾੜ ਕੇ ਆ ਗਿਆ ਹੈ। ਤੈਨੂੰ ਨਹੀਂ ਸੀ ਪਤਾ ਵੀ ਇੰਨਾ ਕੰਮ ਨਾਨਕ ਨਹੀਂ ਕਰ ਸਕਦਾ। ਇਹ ਜੋ ਕਰਮ ਨਿਬਹਿ ਕਿਉ ਕਰ ਕੈ, ਗੋ ਧੇਨ ਲਿਹੁ ਉਦਾਰਾ ਭਰ ਕੈ। ਇਹ ਜਿਹੜਾ ਕੰਮ ਹੋਇਆ, ਪਹਿਲੋਂ ਤੇ ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਨ ਕਿਸਾਨ ਨੂੰ ਵੀ ਤੇਰੀ ਖੇਤੀ ਨੂੰ ਕੁਝ ਨਹੀਂ ਹੋਇਆ, ਤੂੰ ਮੇਰੀਆਂ ਮੱਝਾਂ ਗਾਵਾਂ ਛੱਡ ਦੇ। ਹੁਣ ਚੌਧਰੀ ਨੇ ਸਿੱਧਾ ਕਹਿ ਦਿੱਤਾ ਵੀ ਓਨਾ ਚਿਰ ਇਹ ਮੱਝਾਂ, ਇਹ ਇਹ ਸੀ ਨਿਆਂ ਜੀ। ਅੱਜ ਕੱਲ੍ਹ ਤੇ ਕੀ ਹੁੰਦਾ, ਸਾਡੇ ਵਰਗੇ ਨੇ ਗੁਨਾਹ ਕੀਤਾ, ਨਾਲ ਦੀ ਨਾਲ ਪਰਚਾ ਦਰਜ ਹੋ ਜਾਂਦਾ। ਐਮ ਐਲ ਏ, ਐਮ ਪੀ ਉਹਨਾਂ ਦੇ ਪੁੱਤਰ ਕਰਨ ਵੀ ਛੇ ਛੇ ਮਹੀਨੇ ਸੜਕਾਂ 'ਤੇ ਧਰਨੇ ਲਾ ਕੇ ਪਰਚਾ ਦਰਜ ਕਰਵਾਉਣ ਲਈ ਲੱਗ ਜਾਂਦੇ ਨੇ। ਪਰ ਇੱਥੇ ਫੈਸਲਾ ਨਾਲੋਂ ਨਾਲ ਸੀ। ਪਟਵਾਰੀ ਹੈ ਰਾਏ ਬੁਲਾਰ ਚੌਧਰੀ ਦਾ, ਸਰਕਾਰ ਹੈ ਉਹਨਾਂ ਦੀ। ਕਹਿੰਦਾ ਨਹੀਂ, ਮੱਝਾਂ ਗਾਵਾਂ ਓਨਾ ਚਿਰ ਇਸ ਕਿਸਾਨ ਦੇ ਘਰ ਵਿੱਚ ਰਹਿਣਗੀਆਂ, ਪਹਿਲੋਂ ਉਜਾੜਾ ਭਰੋ, ਫਿਰ ਤੁਹਾਨੂੰ ਇਹ ਤੁਹਾਡੀਆਂ ਮੱਝਾਂ ਗਾਵਾਂ ਵਾਪਸ ਕੀਤੀਆਂ ਜਾਣਗੀਆਂ। ਗੋ ਧਨ ਲੇਹੋ ਉਦਾਰਾ ਭਰ ਕੇ, ਗਾਵਾਂ ਤੇ ਮੱਝਾਂ ਲਵੋ, ਇਹ ਸਾਰਾ ਉਜਾੜਾ ਭਰ ਕੇ। ਅ ਸੁਨ ਕਰ ਸ਼੍ਰੀ ਨਾਨਕ ਬਾਨੀ, ਬੋਲੇ ਕਲਾਵਾਨ ਗੁਣ ਖਾਨੀ। ਹੁਣ ਬਾਬਾ ਬੋਲਿਆ, ਪਹਿਲੋਂ ਚੁੱਪ ਸੀ, ਸ਼ਾਂਤ ਸੀ।
ਜ਼ਿਆਦਾ ਕੌਣ ਬੋਲਦਾ ਜੀ? ਉੱਥੇ ਤੇ ਕਲਾ ਵਰਤਦੀ। ਇਹਨੂੰ ਤੁਸੀਂ ਕੌਤਕ ਕਹਿ ਲਓ, ਇਹਨੂੰ ਕਰਾਮਾਤ ਕਹਿ ਲਓ, ਕੋਈ ਅਤਕਥਨੀ ਨਹੀਂ। ਬਾਬਾ ਇੱਕ ਖੇਡ ਖੇਡ ਰਿਹਾ, ਇਹਦੇ ਵਿੱਚ ਬੇਅੰਤ ਤਰ੍ਹਾਂ ਦੀਆਂ ਇਹੋ ਜਿਹੀਆਂ ਖੇਡਾਂ ਖੇਡੀਆਂ ਗਈਆਂ ਜਿੱਥੇ ਕਰਾਮਾਤ ਪ੍ਰਤੱਖ ਵਾਪਰੀ। ਆਪਾਂ ਕਹਿੰਦੇ ਹਾਂ ਜੀ ਗੁਰੂਆਂ ਨੇ ਕਰਾਮਾਤ ਨਹੀਂ ਵਿਖਾਈ, ਕਰਾਮਾਤ ਉੱਥੇ ਸੀ ਆਪਣੇ ਭਲੇ ਲਈ ਨਹੀਂ ਵਿਖਾਈ, ਆਪਣੇ ਬਚਾਅ ਲਈ ਨਹੀਂ ਵਿਖਾਈ, ਪਰ ਜਿੱਥੇ ਜ਼ਰੂਰਤ ਪਈ ਸੰਸਾਰ ਨੂੰ ਸਮਝਾਉਣ ਲਈ। ਹੁਣ ਬਾਬਾ ਜਦੋਂ ਸਿੱਧਾਂ ਨਾਲ ਅੱਗੇ ਗੋਸ਼ਟ ਕਰੇਗਾ, ਉੱਥੇ ਤੇ ਕੰਧਾਂ ਵੀ ਤੁਰ ਪੈਂਦੀਆਂ ਨੇ, ਕਰਾਮਾਤ ਨਹੀਂ ਹੋਰ ਕੀ ਹੈ। ਆਪਣੀ ਜੁੱਤੀ ਨੂੰ ਸਤਿਗੁਰੂ ਅਸਮਾਨ 'ਚ ਛੱਡਦੇ ਨੇ ਵੀ ਜਾਂ ਸਿੱਧਾਂ ਨੂੰ ਲਾ ਕੇ ਲਿਆ। ਹੁਣ ਜੁੱਤੀ ਅਸਮਾਨ ਵਿੱਚ ਘੁੰਮੇਗੀ, ਸਾਡੇ ਲਈ ਇਹ ਕਰਾਮਾਤ ਹੈ। ਬਾਬਾ ਨਾਮ ਦੀ ਸੱਤਾ ਨੂੰ ਪ੍ਰਗਟ ਕਰਨ ਵਾਸਤੇ ਬਹੁਤ ਕੁਝ ਕਰਦਾ ਹੈ। ਇੱਥੇ ਨਾਮ ਦੀ ਤਾਕਤ ਵਿਖਾਈ ਜਾ ਰਹੀ। ਕਿਹਾ ਉਸ ਕਿਸਾਨ ਨੂੰ ਵੀ ਰੱਬ ਦੀ ਰਜ਼ਾ ਵਿੱਚ ਰਹਿ, ਤੇਰਾ ਕੁਝ ਨਹੀਂ ਵਿਗੜਦਾ, ਨਹੀਂ ਉਜੜੀ ਤੇਰੀ ਖੇਤੀ, ਮੈਂ ਤੇ ਘਾਹ ਚਰਾਉਣ ਆਇਆ ਸਾਂ, ਮੈਨੂੰ ਨਹੀਂ ਸਮਝ ਵੀ ਕਿਵੇਂ ਵਿੱਚ ਵੜੀਆਂ, ਨੀਂਦਰ ਆ ਗਈ, ਸੌਂ ਗਿਆ, ਪਰ ਉਹ ਨਹੀਂ ਮੰਨਿਆ। ਹੁਣ ਬਾਬਾ ਬੋਲਿਆ, ਬਿਗਨ ਨਾ ਖੇਤੀ ਮਹਿ ਕਿਨ ਕੀਨਾ, ਤੁਮ ਕਸ ਚਹੁ ਉਦਾਰਾ ਲੀਨਾ। ਕਹਿਣ ਲੱਗੇ ਕਿੰਨੇ ਵਿਗੜ ਕੀਤਾ, ਮੈਂ ਤੇ ਖੇਤੀ ਉਜਾੜੀ ਨਹੀਂ, ਮੇਰਾ ਤੇ ਕੋਈ ਟੀਚਾ ਨਹੀਂ ਸੀ ਖੇਤੀ ਉਜਾੜਨ ਦਾ, ਮੈਂ ਤੇ ਹਰੇ ਘਾਹ 'ਚ ਚਰਾਉਣ ਵਾਸਤੇ ਗਿਆ, ਨਾਲੇ ਦੱਸ ਆਇਆ ਇਹਨੂੰ ਕਿ ਤੇਰੀ ਖੇਤੀ ਨੂੰ ਕੁਝ ਨਹੀਂ ਹੋਇਆ। ਹਰਾਏ ਬੁਲਾਰ ਚੌਧਰੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਮੈਂ ਇਹਨੂੰ ਮਸਤਾਨਾ, ਇਹਨੂੰ ਸਧਾਰਨ ਕਹਿ ਰਿਹਾ ਤੇ ਬੜਾ ਕੜਕ ਕੇ ਬੋਲਦਾ। ਉੱਚੀ ਆਵਾਜ਼ ਵਿੱਚ ਬੋਲੇ ਸਤਿਗੁਰੂ, ਕੋਈ ਹੌਲੀ ਆਵਾਜ਼ ਨਹੀਂ ਰੱਖੀ। ਜਦੋਂ ਇੱਥੇ ਪਿਤਾ ਦੀ ਪੱਗ ਦੀ ਗੱਲ ਆਈ ਤੇ ਬਾਬਾ ਪੱਖ ਲੈਂਦਾ ਹੈ, ਉਹਨੂੰ ਪਤਾ ਹੈ ਕਿ ਮੇਰੇ ਪਿਤਾ ਦੀ ਆਲੇ ਦੁਆਲੇ ਬੜੀ ਚੱਲਦੀ, ਲੋਕ ਬੜਾ ਵੱਡਾ ਅਦਬ ਸਤਿਕਾਰ ਕਰਦੇ ਨੇ, ਇਸ ਪੱਗ ਨੂੰ ਮੈਂ ਦਾਗ ਨਹੀਂ ਲੱਗਣ ਦੇਣਾ। ਕਿਸਾਨ ਵੱਲ ਮੂੰਹ ਕਰਦੇ ਨੇ, ਕਹਿੰਦੇ ਨੇ ਚੱਲ ਜਾ ਵਿਖਾ ਕਿੱਥੇ ਤੇਰੀ ਖੇਤੀ ਉਜੜੀ। ਚੌਧਰੀ ਨੂੰ ਕਹਿੰਦੇ ਨੇ ਝੂਠ ਬੋਲਦਾ ਹੈ। ਇੱਕ ਨਾ ਖੇਤ ਕੋ ਪਾਤ ਨ ਪਾਤੇ, ਬਾਤ ਤੁੰਬੈ ਨਿਰਸਾਤੇ, ਇੱਕ ਪੱਤਾ ਵੀ ਤੇਰਾ ਨਹੀਂ ਉਜੜਿਆ। ਹੈਰਾਨ ਹੋਇਆ ਚੌਧਰੀ ਵੀ ਰੋ ਰਿਹਾ, ਪਿੱਟ ਰਿਹਾ ਵੀ ਸਾਰਾ ਪਿੰਡ ਹੀ ਉੱਜੜਦਾ ਹੈਗਾ, ਉਹ ਕਹਿੰਦਾ ਪੱਤਾ ਨਹੀਂ। ਜੇਕਰ ਕਾਈ ਮਹਿ ਖਨ ਧੇਨਾ, ਤੋ ਤੁਮ ਲਹੋ ਚਹੋ ਜੋ ਲੇਨਾ। ਕਹਿਣ ਲੱਗੇ ਜੇ ਮੇਰੀਆਂ ਮੱਝਾਂ ਗਾਵਾਂ ਨੇ ਖੇਤੀ ਦਾ ਪੱਤਾ ਵੀ ਖਾਧਾ ਹੋਇਆ, ਜੋ ਤੂੰ ਮੰਗੇਗਾ ਦੇ ਦਿਆਂਗਾ, ਪਰ ਪਹਿਲੋਂ ਨਿਤਾਰਾ ਕਰੋ, ਆਪਣੇ ਬੰਦੇ ਭੇਜੋ ਖੇਤ ਵਿੱਚ। ਜੇ ਇੱਕ ਵਾਰ ਤਿਤ ਬਚਨ ਪ੍ਰਤੀਤੂ, ਸੁਨ ਕਰ ਸਿਆਨੇ ਧਰਤ ਨਾ ਚੀਤੂ। ਹੁਣ ਜਿਹੜੇ ਮੂਰਖ ਸਨ ਉਹ ਕਹਿੰਦੇ ਨੇ ਵੀ ਜੱਟ ਤੇ ਝੂਠ ਬੋਲਦਾ ਨਹੀਂ, ਇਹ ਤੇ ਲੜਦਾ ਆ, ਰਾਹ 'ਚ ਅਸੀਂ ਵੇਖਿਆ ਚੌਧਰੀ ਨੂੰ ਸਿਫਾਰਸ਼ਾਂ ਲਾਉਂਦੇ ਨੇ। ਜਦੋਂ ਦੋ ਧਿਰਾਂ ਦਾ ਝਗੜਾ ਹੋ ਜਾਏ ਨਾ, ਫੈਸਲਾ ਹੁੰਦਾ ਹੋਵੇ ਤੇ ਕਈ ਉਂਝ ਹੀ ਗਵਾਹੀਆਂ ਭਰਨ ਲੱਗ ਪੈਂਦੇ ਨੇ ਵੀ ਇਹ ਸੱਚਾ ਹੈ। ਅੱਜ ਤਾਂ ਥੋੜ੍ਹਾ ਜਿਹਾ ਪੱਲੜਾ ਭਾਰੀ ਵੀ ਹੁਣ ਵੇਖਿਆ ਵੀ ਬਾਬਾ ਨਾਨਕ ਝੂਠਾ ਲੱਗਦਾ, ਇਹਨਾਂ ਖੇਤ ਉਜਾੜਿਆ, ਵਿੱਚੋਂ ਹੋਰ ਬੋਲ ਪਏ ਉਹਦੇ ਸੰਬੰਧੀ ਸਾਥੀ ਲੋਕ।
ਵੀ ਨਹੀਂ, ਅਸੀਂ ਇਸ ਬੱਚੇ 'ਤੇ ਵਿਸ਼ਵਾਸ ਨਹੀਂ ਕਰ ਸਕਦੇ, ਇਹ ਸਿਆਣਾ ਹੈ, ਖੇਤੀ ਉਜੜੀ ਰੋ ਰਿਹਾ, ਐਵੇਂ ਥੋੜ੍ਹਾ ਰੋ ਰਿਹਾ। ਉਹਨੂੰ ਬੋਲਿਓ ਸੁਣ ਕਰ ਕ੍ਰਿਖਕਾਰਾ, ਸਾਸਤ ਵੇਦ ਨਾ ਕੌਣ ਕਿਦਾਰਾ, ਸਾਬਤ ਏਕ ਨਾ ਕੌਣ ਕਿਦਾਰਾ। ਉਹ ਕਹਿੰਦਾ ਇਹ ਝੂਠ ਬੋਲਦੇ ਨੇ ਚੌਧਰੀ ਸਾਹਿਬ, ਕਿਉਂਕਿ ਦੋਵੇਂ ਪੱਖ ਨੇ ਨਾ ਜੱਜ ਦੇ ਸਾਹਮਣੇ ਜਦੋਂ ਖਲੋਤੇ ਹੋਣ ਆਪਣੀ ਆਪਣੀ ਸਫਾਈ ਦੇਣਗੇ, ਗਵਾਹੀਆਂ ਵੀ ਹੋਣਗੀਆਂ। ਕਹਿੰਦਾ ਇਹ ਤੇ ਕਹਿੰਦੇ ਨੇ ਇੱਕ ਪੱਤਾ ਨਹੀਂ, ਤੇ ਮੈਂ ਕਹਿੰਦਾ ਵੀ ਮੇਰੇ ਖੇਤ ਦਾ ਇੱਕ ਪੱਤਾ ਸਾਬਤ ਕੋਈ ਨਹੀਂ। ਹੁਣ ਇਹ ਕਹਿੰਦੇ ਨੇ ਵੀ ਕੋਈ ਪੱਤਾ ਖਰਾਬ ਨਹੀਂ ਹੋਇਆ, ਨਹੀਂ ਉਜੜਿਆ, ਤੇ ਫਿਰ ਕੀ ਹੁੰਦਾ ਜੀ? ਉਹ ਤੋਂ ਬਾਅਦ ਵੀ ਮੌਕਾ ਵੇਖੋ। ਕਹਿੰਦਾ ਨਹੀਂ ਝੂਠ ਬੋਲਦੇ ਨੇ, ਮੈਂ ਮੱਝਾਂ ਗਾਵਾਂ ਐਵੇਂ ਪਾਗਲ ਥੋੜ੍ਹਾ ਵੀ ਆਕੇ ਲੈ ਆਪਣੇ ਆਪ ਨੂੰ ਕੋਸ ਲਾਉਣੇ ਸ਼ੁਰੂ ਕਰ ਦਿੰਦਾ ਵੀ ਮੇਰਾ ਦਿਮਾਗ ਹਿੱਲਿਆ ਵੀ ਮੈਂ ਮੱਝਾਂ ਗਾਵਾਂ ਇਹਦੀਆਂ ਆਪਣੇ ਅੱਗੇ ਲਾ ਕੇ ਲਿਆਵਾਂਗਾ ਤੁਹਾਡੇ ਸਾਹਮਣੇ, ਉਹ ਵੀ ਸਿੱਧਾ ਚੌਧਰੀ ਦੇ ਘਰ ਵਿੱਚ। ਨਹੀਂ ਨਹੀਂ, ਮੇਰੇ ਖੇਤ ਦਾ ਸਾਬਤ ਏਕ ਨਾ ਕੋਣ ਕਿਦਾਰਾ, ਕਿਦਾਰਾ ਕਹਿੰਦੇ ਨੇ ਖੇਤ ਨੂੰ, ਕ੍ਰਿਖਕਾਰਾ ਕਿਸਾਨ, ਪੁਨ ਬੋਲਿਓ ਸੁਣ ਕ੍ਰਿਖਕਾਰਾ ਖੇਤੀ ਦਾ ਮਾਲਕ। ਉਹ ਕਹਿੰਦਾ ਚੌਧਰੀ ਸਾਹਿਬ ਠੀਕ ਹੈ, ਜੇ ਕਹਿੰਦੇ ਨੇ ਖੇਤ ਨਹੀਂ ਉਜੜਿਆ ਤੇ ਫਿਰ ਫੈਸਲਾ ਤੇ ਤੁਸੀਂ ਕਰਨਾ ਹੈ। ਪਟਵੋ ਮਾਨਵ ਹੇਰੈ ਤਸ, ਮੈਂ ਨਾ ਕਹੂੰ ਕੂੜ ਤੁਮ ਪਾਸੂ। ਮੈਂ ਨਹੀਂ ਝੂਠ ਬੋਲਦਾ, ਅੱਜ ਤੱਕ ਬੋਲਿਆ ਮੈਂ ਤੁਹਾਡੇ ਨਗਰ ਦਾ ਵਾਸੀ ਹਾਂ, ਤੁਹਾਡੇ ਅਧੀਨ ਰਹਿਣਾ, ਤੁਹਾਡੇ ਹੁਕਮ ਦੀ ਪਾਲਣਾ ਕਰਨਾ। ਕਹਿੰਦਾ ਜਾਓ ਆਪਣੇ ਬੰਦੇ ਬੰਦੇ ਭੇਜੋ। ਹੁਣ ਪਹਿਲੋਂ ਬਾਬੇ ਨਾਨਕ ਨੂੰ ਡਰਾਇਆ ਜਾ ਰਿਹਾ ਸੀ, ਪਿਤਾ ਨੂੰ ਲੱਜਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਹੈ ਕਿਸਾਨ ਸੱਚਾ, ਪਰ ਇਸ ਖੇਡ ਵਿੱਚ ਉਹ ਰੱਬ ਜੋ ਕਰਦਾ ਉਹਨੂੰ ਮੰਨਣਾ ਪੈਂਦਾ, ਕਿਉਂਕਿ ਆਪ ਪਰਮੇਸ਼ਰ ਸੀ। ਹਿੱਲ ਗਿਆ ਰਾਏ ਬੁਲਾਰ ਚੌਧਰੀ, ਫਸ ਗਿਆ। ਵਿਚੋਲਾ ਵਿਆਹ ਕਰਾਏ, ਚੰਗੇ ਰਿਸ਼ਤੇ ਨਾਤੇ ਹੋਣ, ਪਰ ਝਗੜਾ ਹੋ ਜਾਏ ਫਿਰ ਬੜੀ ਬੁਰੀ ਵਾਪਰਦੀ ਵਿਚੋਲੇ ਨਾਲ ਦੋਵਾਂ ਪਾਸਿਆਂ ਤੋਂ। ਕਰ ਤੇ ਲੈਂਦੇ ਲਾਲਚ ਵੀ ਛਾਪ ਮੁੰਦਰੀ ਦੇ। ਅੱਜ ਕੱਲ੍ਹ ਕਈ ਜਮ੍ਹਾਂ ਮਨ੍ਹਾ ਹੀ ਕਰਦੇ ਨੇ ਵੀ ਆਪਾਂ ਪੰਗੇ 'ਚ ਆਉਂਦੇ ਹੀ ਨਹੀਂ, ਤੇ ਦੋਵੇਂ ਧਿਰਾਂ ਉਹਨੂੰ ਹੀ ਕੋਸਦੀਆਂ ਨੇ, ਕਸੂਰ ਜਿਹਦਾ ਮਰਜ਼ੀ ਹੋਵੇ। ਇੱਥੇ ਇਤਿਹਾਸਕਾਰ ਕਹਿੰਦਾ, ਜੁਗਮ ਬਚਨ ਸੁਣ ਜੁਗਮ ਬਚਨ ਸੁਣ ਸੰਸੈ ਆਇਆ, ਨਿਰਣੈ ਕਾਰਨ ਮਨੁੱਜ ਪਠਾਇਆ। ਫੈਸਲੇ ਵਾਸਤੇ ਆਪਣਾ ਇੱਕ ਸਿਪਾਹੀ ਰਾਏ ਬੁਲਾਰ ਚੌਧਰੀ ਨੇ ਖੇਤਾਂ ਵਿੱਚ ਭੇਜਿਆ, ਕੁਝ ਮਨੁੱਖ ਨਾਲ ਗਏ ਨੇ। ਇਹ ਮੌਕਾ ਵੇਖ ਕੇ ਆਉਂਦੇ ਹਨ, ਕੌਣ ਸੱਚਾ ਹੈ ਕੌਣ ਝੂਠਾ ਹੈ। ਫਿਰ ਚੌਧਰੀ ਵਰਤਾਰਾ ਕਰਦਾ। ਇਹ ਆਪ ਕੱਲ੍ਹ ਦੇ ਪ੍ਰਸੰਗ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਅੱਜ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ। ਸਤਿਗੁਰ ਨੌਵੇਂ ਜਾਮੇ 'ਚ ਵਿੱਚ ਵਿੱਚ ਹਨ, ਜਿਸ ਮੈਂ ਪਹਿਲੋਂ ਜ਼ਿਕਰ ਕੀਤਾ, ਜਿਸ ਜਿਸ ਤਿਲਕ ਜੰਜੂ ਦੀ ਬਾਬਾ ਵਿਰੋਧਤਾ ਕਰਦਾ ਹੈ। ਨੌਵੇਂ ਜਾਮੇ 'ਚ ਜਦੋਂ ਜਦੋਂ ਸਤਿਗੁਰੂ ਨਾਨਕ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਰੂਪ ਵਿੱਚ ਆਉਂਦੇ ਨੇ, ਉਸੇ ਤਿਲਕ ਜੰਜੂ ਦੀ ਰਾਖੀ ਵਾਸਤੇ ਅੱਜ ਦੇ ਦਿਨ ਦਿੱਲੀ ਦੀ ਚਾਂਦਨੀ ਚੌਂਕ ਵਿੱਚ ਸਤਿਗੁਰਾਂ ਨੇ ਆਪਣਾ ਸੀਸ ਧੜ ਤੋਂ ਅਲੱਗ ਕਰਾ ਕੇ ਹਿੰਦੂ ਮਤ ਦੀ, ਹਿੰਦੂ ਹਿੰਦੂਆਂ ਦੀ ਰੱਖਿਆ ਵਾਸਤੇ। ਵੇਖੋ ਜੀ, ਇੱਥੇ ਕੋਈ ਅਤਕਥਨੀ ਨਹੀਂ, ਖਤਰਾ ਹਿੰਦੂ ਲੋਕ ਪਹਿਨਦੇ ਸਨ ਤਿਲਕ ਜੰਜੂ, ਸਿੱਖ ਨਹੀਂ। ਸਿੱਖਾਂ ਨੂੰ ਤੇ ਬਾਬੇ ਨੇ ਮਨ੍ਹਾ ਕੀਤਾ, ਪਹਿਲੋਂ ਵੀ ਨਹੀਂ ਸੀ ਪਾਉਂਦੇ। ਪੰਡਤ ਤੇ ਖੱਤਰੀ, ਇਹਨਾਂ ਦਾ ਇੱਕ ਧਰਮ ਸੀ। ਧਰਮ 'ਚ ਪ੍ਰਵੇਸ਼ ਕਰਨ ਵਾਸਤੇ ਇੱਕ ਰਸਮ ਸੀ, ਉਹ ਰਸਮ ਕੀਤੀ ਜਾਂਦੀ ਸੀ। ਜਿਵੇਂ ਆਪਾਂ ਰਸਮ ਕਰਨੇ ਆ ਨਾ, ਸ਼ੁਰੂ ਤੋਂ ਅੰਮ੍ਰਿਤ ਤੋਂ ਪਹਿਲਾਂ ਵੀ ਹੁੰਦੀ ਸੀ ਵੀ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਪਤਾਸੇ ਜਿਹੜੇ ਨੇ ਉਹ ਗ੍ਰੰਥੀ ਸਿੰਘ ਤੋਂ ਕਿਰਪਾਨ ਦੇ ਨਾਲ ਘੋਲ ਕੇ ਪਿਲਾ ਦਿੱਤੇ ਜਾਂਦੇ ਨੇ। ਇਹਨੂੰ ਚੂਲਾ ਕਿਹਾ ਜਾਂਦਾ। ਹਾਲਾਂਕਿ ਪੰਜ ਪਿਆਰੇ ਦੀ ਵਿਰੋਧਤਾ ਕਰਦੇ ਨੇ ਵੀ ਨਹੀਂ ਜੀ, ਅੰਮ੍ਰਿਤ ਛਕਾਉਣਾ ਅਤੇ ਪੰਜੇ ਬਾਣੀਆਂ ਪੜ੍ਹ ਕੇ ਪੰਜ ਪਿਆਰਿਆਂ ਤੋਂ ਹੀ ਛਕਾਇਆ ਜਾਏ। ਵੀ ਇਹ ਰਸਮ ਜਿਹੜੀ ਮਰਿਆਦਾ ਵਿੱਚ ਸਿਰਫ ਰਸਮ ਹੁੰਦੀ ਹੈ ਜਦੋਂ ਬੱਚੇ ਦਾ ਜਨਮ ਹੋਵੇ, ਮਾਂ ਤੁਰਨ ਫਿਰਨ ਜੋਗੀ ਹੋਵੇ, ਗੁਰਦੁਆਰੇ ਸਿੱਖ ਦੇਗ ਲੈ ਕੇ ਆਏ ਅਤੇ ਇੱਥੇ ਅਰਦਾਸ ਕਰਕੇ ਇਹਨੂੰ ਰਸਮ ਨੂੰ ਕਿਹਾ ਨਾਮਕਰਨ ਦਾ ਦੀ ਰਸਮ, ਰਹਿਤ ਮਰਿਆਦਾ ਵਿੱਚ ਜਿਹੜਾ ਇਹਨੂੰ ਨਾਂ ਦਿੱਤਾ ਨਾਮਕਰਨ ਦੀ ਰਸਮ, ਵੀ ਇਹ ਰਸਮ ਇਸ ਤਰ੍ਹਾਂ ਕੀਤੀ ਜਾਏ। ਆਪਾਂ ਇਹਨੂੰ ਕਹਿੰਦੇ ਹਾਂ ਚੌਂਕੇ ਚੜ੍ਹਾਉਣਾ, ਵੱਖਰੇ ਵੱਖਰੇ ਸ਼ਬਦ ਨੇ ਸਾਰਿਆਂ ਦੇ। ਕਈ ਕਹਿੰਦੇ ਨੇ ਚੋਲਾ ਪਵਾਉਣਾ। ਮੈਂ ਦਿੱਲੀ ਸੀ, ਦਿੱਲੀ 'ਚ ਫਿਰ ਕੱਪੜੇ ਪਾਉਂਦੇ ਨੇ, ਮਾਮੇ ਲੈ ਕੇ ਆਉਂਦੇ ਹਨ। ਉਸ ਤਿਲਕ ਜੰਜੂ ਦੀ ਰਾਖੀ ਲਈ ਅੱਜ ਦੇ ਦਿਨ ਸਤਿਗੁਰਾਂ ਨੇ ਤਿੰਨ ਸਿੱਖ, ਆਪ ਸਾਰੇ ਜਾਣਦੇ ਹੋ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਸਾਨੂੰ ਸੁਨੇਹਾ ਦਿੰਦੇ ਨੇ ਵੀ ਅਸੀਂ ਸਿੱਖੀ ਵਿੱਚ ਕਿਵੇਂ ਪਰਪੱਕ ਰਹਿਣਾ ਹੈ। ਗੁਰੂ ਰਹਿਮ ਕਰੇ ਸਾਡੀ ਸਿੱਖੀ 'ਚ ਪਰਪੱਕਤਾ ਬਣੇ, ਵਿਸ਼ਵਾਸ ਬਣੇ, ਅਸੀਂ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ, ਪਰਮੇਸ਼ਰ ਦੀ ਰਜ਼ਾ ਵਿੱਚ ਰਹਿ ਕੇ, ਪਰਮੇਸ਼ਰ ਦੀ ਰਜ਼ਾ ਦੇ ਅਨੁਸਾਰ ਚੱਲ ਕੇ ਉਹਦੀ ਰਹਿਮਤ ਦੇ ਪਾਤਰ ਬਣ ਸਕੀਏ। ਸਤਿਗੁਰੂ ਤੇਗ ਬਹਾਦਰ ਸਾਹਿਬ ਸਾਡੇ ਸਾਰਿਆਂ ਦੀ ਝੋਲੀ ਵਿੱਚ ਨਾਮਦਾਨ ਦੀਆਂ ਦਾਤਾਂ ਪਾਉਣ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੀ ਸਾਹਿਬਾ ਕਿਆ ਨਾਹੀ ਘਰ ਤੇਰਾ, ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ
ਕਰ ਸ਼ਾਂਤ ਸੁਖ ਮਾਨ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਸਲਾਮਤੀ ਸਤਿਗੁਰ ਭੇਟੋ, ਜਿਸ ਜੀਅ ਵਡਿਆਈ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਸੁਭਾਗੇ ਕਰ ਸੁਖਾ ਸ਼ਬਦ ਵਾਜੇ ਕਲਾ ਜਿਤ ਧਾਰੀ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੈ ਜਿਨ ਵਸੇ ਨਾਮ ਹਰਿ ਚੇਲਾ।
ਕਹਿ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ ਅਨੰਦ ਸੁਣੋ ਵਡ ਭਾਗੀ ਹੋ। ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ।
ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ। ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਨਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ।